ਅਸਲਾਮੁ ਅਲੈਕੁਮ। ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਭਾਈ ਅੰਮ੍ਰਿਤਪਾਲ ਦੀ ਰਿਹਾਈ ਨੂੰ ਲੈ ਕੇ ਜਿੱਥੇ ਵੱਡੀਆਂ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ, ਉੱਥੇ ਬੂਟਾ ਸਿੰਘ ਵੀ ਪਿੱਛੇ ਨਹੀਂ ਰਿਹਾ ਤੇ ਉਹਨੇ ਵੀ ਕਾਰਵਾਈ ਪਾਤੀ ਔਰ ਭਾਈ ਅੰਮ੍ਰਿਤਪਾਲ ਦੀ ਰਿਹਾਈ ਤੇ ਉਹਨਾਂ ਦੇ ਫੈਮਿਲੀ ਦੇ ਉੱਤੇ ਜਿਹੜੀ ਉਹਨੇ ਟਿੱਪਣੀ ਕੀਤੀ ਹੈ, ਉਸ ਦੇ ਬਾਰੇ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਹਾਂ ਉਸ ਤੇ ਵਿਚਾਰ।
ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਾਈ Amritpal Singh ਦੀ ਰਿਹਾਈ ਹੋਣ ਜਾ ਰਹੀ ਹੈ, ਤਾਂ ਦੂਜੇ ਪਾਸੇ ਜਿਹੜਾ ਗੋਲਕ ਚੋਰ ਹੈ ਉਹਦਾ ਜਨਾਜ਼ਾ ਨਿਕਲ ਗਿਆ, ਉਹ ਤੁਹਾਡੇ ਸਾਹਮਣੇ ਦਿਖਾਉਣ ਜਾ ਰਿਹਾ। ਜਿਹੜਾ ਭਾਈ Amritpal Singh ਨੂੰ ਲਗਾਤਾਰ ਪੰਜਾਬ ਦੇ ਵਿੱਚ ਭੰਡਣ ਦੀ ਕੋਸ਼ਿਸ਼ ਕਰ ਰਿਹਾ ਸੀ, ਲਗਾਤਾਰ ਯਾਨੀ ਪੂਰੇ ਪਰਿਵਾਰ ਨੂੰ ਗਾਲਾਂ ਕੱਢ ਰਿਹਾ ਸੀ। ਗੋਲਕ ਚੋਰ ਨੂੰ ਕਾਫੀ ਲੋਕ ਜਾਣਦੇ ਨੇ, ਬਹੁਤ ਸਾਰੀ ਯਾਨੀ ਦੁਨੀਆ ਦੇ ਵਿੱਚ, ਪੰਜਾਬ ਦੇ ਵਿੱਚ ਤਾਂ ਤਕਰੀਬਨ ਮੈਨੂੰ ਐ ਲੱਗਦਾ ਪੰਜਾਹ ਪਰਸੈਂਟ ਲੋਕ ਉਹਨੂੰ ਜਾਣਦੇ ਹੋਣੇ ਆ, ਔਰ ਜਿਹੜੇ ਲੋਕ ਨਹੀਂ ਜਾਣਦੇ ਅੱਜ ਤੁਹਾਡੇ ਸਾਹਮਣੇ ਮੈਂ ਦਿਖਾਉਣ ਜਾ ਰਿਹਾ ਵੀਡੀਓ ਦੇ ਵਿੱਚ ਬਹੁਤ ਵੱਡਾ ਖੁਲਾਸਾ ਤੁਹਾਡੇ ਸਾਹਮਣੇ Amritpal Singh ਦੀ ਰਿਹਾਈ ਦਾ, ਔਰ ਦੂਜੇ ਪਾਸੇ ਗੋਲਕ ਚੋਰ ਦਾ ਜਿਹੜਾ ਜਨਾਜ਼ਾ ਨਿਕਲਿਆ ਉਹ ਵੀ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ, ਕਿਉਂਕਿ Amritpal Singh ਦੇ ਪੂਰੇ ਪਰਿਵਾਰ ਨੂੰ ਲਗਾਤਾਰ ਹੀ ਉਹਨੇ ਟਾਰਗੇਟ ਕੀਤਾ ਹੈ। ਕੱਲਾ Amritpal Singh ਹੀ ਨਹੀਂ ਬਲਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਵੀ ਬਹੁਤ ਜ਼ਿਆਦਾ ਮਾੜੀ ਸ਼ਬਦਾਵਲੀ ਬੋਲਦਾ ਸੀ, ਔਰ ਜਿਹੜੀ ਕਿ ਭਾਈ Amritpal Singh ਦੀ ਪਤਨੀ ਹੈ ਉਹਦੇ ਬਾਰੇ ਵੀ, ਮਾਤਾ ਬਾਰੇ ਵੀ, ਉਹਦੇ ਪਿਤਾ ਬਾਰੇ ਵੀ, ਉਹਦੇ ਭਰਾ ਬਾਰੇ ਵੀ ਲਗਾਤਾਰ ਤੁਸੀਂ ਸੁਣਿਆ ਹੋਣਾ, ਜਿਹੜੇ ਲੋਕ ਸੁਣਦੇ ਨੇ ਕਿ Amritpal Singh ਦੇ ਖਿਲਾਫ ਬੋਲਣ ਵਾਲੇ ਗੋਲਕ ਚੋਰ ਦਾ ਜਨਾਜ਼ਾ ਨਿਕਲ ਗਿਆ। ਕਿਉਂ ਨਿਕਲ ਗਿਆ ਇਹ ਵੀ ਪੂਰੀ ਗੱਲ ਮੈਂ ਤੁਹਾਡੇ ਸਾਹਮਣੇ ਧਰੂੰਗਾ, ਔਰ ਪਹਿਲਾਂ ਤੁਹਾਨੂੰ ਮੈਂ ਇੱਕ ਵੀਡੀਓ ਸੁਣਾਉਂਗਾ ਉਹਦਾ, ਜਿਹੜਾ ਕਿ Amritpal Singh ਦੀ ਰਿਹਾਈ ਹੈ ਉਹਨੂੰ ਲੈ ਕੇ ਗੋਲਕ ਚੋਰ ਨੇ ਕੀ ਕਿਹਾ ਸੀ ਉਹ ਵੀ ਤੁਹਾਨੂੰ ਮੈਂ ਸੁਣਾਉਣ ਜਾ ਰਿਹਾ। ਸੁਣੋ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ Amritpal Singh ਦੀ ਰਿਹਾਈ ਦੀ ਅਪਡੇਟ ਸਾਂਝੀ ਕਰੂੰਗਾ। ਸੁਣੋ।
ਅੱਜ ਮੈਂ ਅੰਮ੍ਰਿਤਪਾਲ ਦੇ ਭਾਪੇ ਦੀ ਅਤੇ ਜਿਹੜੇ ਫਰੀਦਕੋਟ ਦੇ ਐਮਪੀ ਨੇ ਸਰਬਜੀਤ ਸਿੰਘ ਖਾਲਸਾ, ਇਹਨਾਂ ਦੀ ਇੱਕ ਘਿਨਾਉਣੀ ਕਰਤੂਤ ਦੱਸਣੀ ਹੈ ਪੰਜਾਬ ਦੇ ਲੋਕਾਂ ਨੂੰ ਔਰ ਸਿੱਖ ਕੌਮ ਨੂੰ ਇਹ ਬੇਵਕੂਫ ਬਣਾਉਣ ਵਾਸਤੇ ਇੱਕ ਕੁਟਲ ਨੀਤੀ ਅੰਦਰ ਖਾਤੇ ਕਿਤੇ ਨਾ ਕਿਤੇ ਬਹੁਤ ਵੱਡੀ ਚਾਲ ਖੇਡ ਰਹੇ ਹੈ। ਅਮਰੀਕਾ ਤੋਂ ਅੱਜ ਮੈਨੂੰ ਪੰਜ ਕੁ ਫੋਨ ਤਕਰੀਬਨ ਆਏ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਕੈਨੇਡਾ ਤੁਹਾਨੂੰ ਕਾਲਾਂ ਆਉਣਗੀਆਂ, ਉੱਥੋਂ ਵੀ ਤੁਸੀਂ ਉਹ ਗੱਲਬਾਤ ਸੁਣਿਓ। ਮੈਂ ਹੈਰਾਨ ਰਹਿ ਗਿਆ, ਇਹ ਲੋਕ ਕੌਮ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਕਿੱਦਾਂ ਬੇਵਕੂਫ ਬਣਾ ਰਹੇ ਨੇ। ਅੰਮ੍ਰਿਤਪਾਲ ਦਾ ਪਾਪਾ ਤੇ ਸਰਬਜੀਤ ਇਹਨਾਂ ਨੇ ਇੱਕ ਜਿਹੜੀ ਪਾਰਟੀ ਬਣਾਈ ਹੈ, ਉਸ ਪਾਰਟੀ ਦਾ ਮੁੱਖ ਬੁਲਾਰਾ ਹੈ ਇਮਾਨ ਸਿੰਘ ਖਾਰਾ।
ਪੰਜਾਬ ਦੇ ਲੋਕਾਂ ਨੂੰ ਸਮਝ ਲੈਣਾ ਚਾਹੀਦਾ ਕਿ ਜਿਹੜਾ ਗੋਲਕ ਚੋਰ ਬੋਲਦਾ ਨਾ ਇਹ, ਇਸ ਦੀ ਮੈਂ ਤੁਹਾਨੂੰ ਇੱਕ ਕਹਾਣੀ ਹੋਰ ਪਿੱਛੇ ਦਿਖਾਊਂਗਾ। ਪਹਿਲਾਂ ਜਿਹੜੀ Amritpal Singh ਦੀ ਰਿਹਾਈ ਦਾ ਵੀਡੀਓ ਹੈ, ਉਹ ਵੀ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ, ਕਿਉਂਕਿ ਦੇਖ ਲੈਣਾ ਜ਼ਰੂਰੀ ਹੈ, ਸੁਣਨਾ ਜ਼ਰੂਰੀ ਹੈ। ਪੰਜਾਬ ਦੇ ਸੂਰਵੀਰ ਯੋਧੇ ਨੂੰ ਪੰਜਾਬ ਦੇ ਲੋਕ ਤਾਂ ਕਹਿੰਦੇ ਨੇ ਬਾਹਰ ਆ ਜਾਵੇ, ਉਹਦੀ ਰਿਹਾਈ ਹੋਣ ਜਾ ਰਹੀ ਹੈ, ਪਰ ਦੂਜੇ ਪਾਸੇ ਗੋਲਕ ਚੋਰ ਨੇ ਜਿਹੜੇ ਆਰੋਪ ਲਾਏ ਨੇ, ਉਹ ਵੀ ਮੈਂ ਤੁਹਾਡੇ ਸਾਹਮਣੇ ਇਹ ਗੱਲ ਪੂਰੀ ਦੱਸੂਗਾ, ਕਿਉਂਕਿ ਪਹਿਲਾਂ ਮੈਂ ਤੁਹਾਨੂੰ ਇਹ ਵੀਡੀਓ ਦਿਖਾਊਂਗਾ ਜਿਹੜੀ Amritpal Singh ਦੀ ਰਿਹਾਈ ਦੇ ਨਾਲ ਜੁੜੀ ਹੋਈ ਹੈ। ਸੁਣੋ।
ਅਕਾਲੀ ਦਲ ਵਾਰਸ ਪੰਜਾਬ ਦੀ ਭਰਤੀ ਮੁਹਿੰਮ ਫਤਿਹਗੜ੍ਹ ਸਾਹਿਬ ਤੋਂ ਸ਼ੁਰੂ ਕੀਤੀ ਗਈ ਹੈ ਤੇ ਉੱਥੇ ਹੀ ਐਮਪੀ ਅੰਮ੍ਰਿਤਪਾਲ ਦੇ ਪਿਤਾ ਅਤੇ ਫਰੀਦਕੋਟ ਤੋਂ member of parliament Sarabjit Singh Khalsa ਸ਼ਾਮਲ ਰਹੇ ਅਤੇ ਇਸ ਮੀਟਿੰਗ ਦੇ ਵਿੱਚ ਪੰਜ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਅਤੇ ਇੱਕ ਅਬਜ਼ਰਵਰ ਵੀ ਨਿਯੁਕਤ ਕੀਤਾ ਗਿਆ ਹੈ। ਤੇ ਉੱਥੇ ਅੰਮ੍ਰਿਤਪਾਲ ਦੇ ਪਿਤਾ ਨੇ ਕਿਹਾ ਕਿ ਕਸ਼ਮੀਰ ਦੇ ਬਾਰਾਮੂਲਾ ਤੋਂ ਐਮਪੀ ਬਣੇ ਸ਼ੇਖ ਅਬਦੁਲ ਰਸ਼ੀਦ ਨੂੰ ਪੈਰੋਲ ਦਿੱਤੀ ਗਈ ਹੈ, ਪਰ ਅੰਮ੍ਰਿਤਪਾਲ ਨੂੰ ਤਾਂ ਹਲਕੇ ਦੇ ਕੰਮ ਵੀ ਨਹੀਂ ਕਰਨ ਦੇ ਰਹੇ।
ਇਹ ਜੋ ਰਸ਼ੀਦ ਨੂੰ ਦਿੱਤੀ ਗਈ ਹੈ, ਉਹਦਾ ਵੀ ਅਸੀਂ ਸਵਾਗਤ ਕਰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਉਹਨੂੰ ਫੁੱਲ ਟਾਈਮ ਲਈ ਉਹਨਾਂ ਨੂੰ ਛੱਡਿਆ ਜਾਣਾ ਚਾਹੀਦਾ, ਇਹ ਨਹੀਂ ਕਿ ਦੋ ਦਿਨ ਦੀ ਉਹਨਾਂ ਨੂੰ ਦੇ ਦਿਓ ਤੇ ਉਹਨਾਂ ਤੇ ਵੀ ਉਹ ਵੀ ਪਾਬੰਦੀਆਂ ਐਡ ਕਰ ਦਿਓ ਕਿ ਉਹ ਮੀਡੀਆ ਨੂੰ ਨਹੀਂ ਮਿਲ ਸਕਦੇ ਜਾਂ ਆਮ ਜਨਤਾ ਨੂੰ ਨਹੀਂ ਮਿਲ ਸਕਦੇ। ਇਹ ਚੀਜ਼ਾਂ ਜਿਹੜੀਆਂ ਮੇਰੇ ਖਿਆਲ ਨਹੀਂ ਹੋਣੀਆਂ ਚਾਹੀਦੀਆਂ।
Amritpal Singh ਦੇ ਪਿਤਾ ਨੇ ਇੱਕ ਰਸੀਦ ਨੂੰ ਜਿਹੜੀ ਪੈਰੋਲ ਮਿਲੀ ਸੀ, ਉਹਨੂੰ ਲੈ ਕੇ ਬਹੁਤ ਵੱਡਾ ਸਵਾਲ ਕਰ ਦਿੱਤਾ ਹੈ, ਮੀਡੀਆ ਦੇ ਸਾਹਮਣੇ ਧਰਿਆ, ਪੂਰੀ ਸਰਕਾਰ ਦੇ ਸਾਹਮਣੇ ਧਰਿਆ। ਪਰ ਦੂਜੇ ਪਾਸੇ ਇਮਾਨ ਸਿੰਘ ਖਾਰਾ ਵਕੀਲ ਨੇ, ਐਡਵੋਕੇਟ ਨੇ ਭਾਈ Amritpal Singh ਦੇ, ਉਹ ਤੇ ਵੀ ਇਹ ਗੋਲਕ ਚੋਰ ਨੇ ਜਿਹੜੀ ਟਿੱਪਣੀ ਕੀਤੀ ਹੈ ਔਰ ਪੂਰੇ ਪਰਿਵਾਰ ਤੇ ਕੀਤੀ ਹੈ, ਬਾਕੀ ਸਰਬਜੀਤ ਸਿੰਘ ਖਾਲਸਾ ਤੇ ਵੀ ਕੀਤੀ ਹੈ, ਔਰ ਉਹ ਵੀ ਤੁਹਾਨੂੰ ਮੈਂ ਦੱਸਣ ਜਾ। ਜਿਹੜੀ ਅਹਿਮ ਗੱਲ ਹੈ, ਹੁਣ ਭਾਈ Amritpal Singh ਦੇ ਲਈ ਬਹੁਤ ਵੱਡੀ ਇੱਕ ਮੁਹਿੰਮ ਚਲਾ ਦਿੱਤੀ ਹੈ, ਜਥੇਬੰਦੀਆਂ ਇਕੱਠੀਆਂ ਹੋ ਗਈਆਂ ਨੇ Amritpal Singh ਨੂੰ ਰਿਹਾ ਕਰਾਉਣ ਦੇ ਲਈ, ਕਿਉਂਕਿ ਇੱਕ ਪਾਸੇ ਕਸ਼ਮੀਰ ਦੇ ਰਸੀਦ ਨੂੰ ਐਮਪੀ ਜਿੱਤੇ ਸੀ, ਉਹ ਵੀ ਜੇਲ੍ਹ ਦੇ ਅੰਦਰੋਂ ਬੈਠੇ, ਉਹਨਾਂ ਨੂੰ ਪੈਰੋਲ ਮਿਲੀ ਸੀ ਦੋ ਦਿਨ ਦੀ, ਜਿਹਦਾ ਕਿ ਮੈਂ ਇੱਕ ਵੀਡੀਓ ਵੀ ਪਾ ਚੁੱਕਿਆ, ਅਕਸਰ ਤੁਸੀਂ ਹੋਰ ਵੀ ਬਹੁਤ ਸਾਰੇ ਚੈਨਲਾਂ ਤੇ ਵੀਡੀਓ ਦੇਖ ਲਈ ਹੋਣੀ ਹੈ। ਉਸ ਤੋਂ ਬਾਅਦ Amritpal Singh ਦੀ ਵਾਰੀ ਦਾ ਜਿਹੜਾ ਕਿ ਨੰਬਰ ਸੀ, ਉਹ ਲੱਗਣ ਦੀ ਬੜੀ ਉਮੀਦ ਜਤਾਈ ਸੀ ਇਮਾਨ ਸਿੰਘ ਖਾਰਾ ਨੇ ਵੀ, ਘਰ ਵਾਲਿਆਂ ਨੇ ਵੀ, ਬਹੁਤ ਸਾਰੇ ਸਮਰਥਕਾਂ ਨੇ ਵੀ। ਤਾਂ ਪੰਜਾਬ ਦੇ ਲੋਕ ਹੁਣ ਚਾਹੁੰਦੇ ਨੇ ਕਿ ਜਿਹੜਾ ਬਹੁਤ ਵੱਡਾ ਘਾਣ ਹੋਇਆ ਪੰਜਾਬ ਦੇ ਵਿੱਚ, ਚਿੱਟੇ ਨਾਲ ਬਰਬਾਦ ਹੋਈ ਹੈ ਨੌਜਵਾਨੀ, ਤਾਂ ਹੁਣ ਭਾਈ Amritpal Singh ਦੀ ਵੱਡੇ ਪੱਧਰ ਤੇ ਖਾਲਸਾ ਰਾਜ ਤਾਂ ਮੰਗ ਕਰਦਾ ਹੀ ਹੈ। ਦੂਜੇ ਪਾਸੇ ਜਿਹੜੇ ਸਾਡੇ ਆਮ ਲੋਕ ਨੇ ਕਿ ਭਾਈ ਜੇਕਰ ਇਹੋ ਜਿਹੇ ਨੌਜਵਾਨ ਮੂਹਰੇ ਲਾ ਕੇ ਅਗਵਾਈ ਕਰਦੇ ਨੇ ਪੂਰੀ ਗੱਲ ਦੀ, ਜਿਵੇਂ ਕਿ ਨੌਜਵਾਨੀ ਨੂੰ ਬਚਾਉਣ ਦੀ, ਖਾਲਸਾ ਰਾਜ ਲਿਆਉਣ ਦੀ, ਤਾਂ ਫਿਰ ਇਹਦੇ ਵਿੱਚ ਦੋਸ਼ੀ ਕੌਣ ਹੈ ਜਾਂ ਫਿਰ ਇਹਦੇ ਵਿੱਚ ਗਲਤ ਕੀ ਹੈ? ਤਾਂ ਹੁਣ ਦੂਜੇ ਪਾਸੇ ਜਿਹੜਾ ਇਹ ਗੋਲਕ ਚੋਰ ਹੈ ਬੂਟਾ ਸਿੰਘ, ਇਹ ਮੈਨੂੰ ਐਂ ਲੱਗਦਾ ਵੀ ਗਿਆਨੀ ਕਹਿਣ ਦੇ ਵੀ ਕਾਬਲ ਨਹੀਂ ਹੈਗਾ। ਕਈ ਸਾਡੇ ਦੋਸਤ ਲਿਖਦੇ ਨੇ ਕਮੈਂਟਾਂ ਦੇ ਅੰਦਰ, ਕਹਿੰਦੇ ਇਹ ਐਵੇਂ ਗੱਪ ਛੜੱਪ ਮਾਰਦਾ ਰਹਿੰਦਾ, ਮੈਨੂੰ ਅਮਰੀਕਾ ਚੋਂ ਫੋਨ ਆ ਗਿਆ ਜੀ, ਕੈਨੇਡਾ ਚੋਂ ਆ ਗਿਆ ਜੀ, ਇਹਨਾਂ ਦੇ ਘਰ ਦੇ ਫੰਡ ਇਕੱਠਾ ਕਰ ਰਹੇ ਜੀ, ਪੈਸਾ ਇਕੱਠਾ ਹੋ ਰਿਹਾ ਜੀ ਬਹੁਤ ਵੱਡਾ। ਇਹ ਬਿਲਕੁਲ ਨਜਾਇਜ਼ ਗੱਲਾਂ ਕਰਦਾ ਹੈ, ਇਹ ਆਪਦੇ ਅੰਦਰ ਰਹਿ ਕੇ ਬੋਲਦਾ ਹੈ। ਜ਼ੀਰੋ ਗਰਾਊਂਡ ਤੇ ਕਦੇ ਤੁਸੀਂ ਨਹੀਂ ਦੇਖਿਆ ਹੋਣਾ, ਕਿਉਂਕਿ ਇਹ ਸੋਸ਼ਲ ਮੀਡੀਆ ਦਾ ਹੀ ਸਟਾਰ ਹੈ, ਕੁੱਤਾ ਹੈ ਬਹੁਤ ਵੱਡਾ ਜਿਹੜਾ ਕਿ ਸੋਸ਼ਲ ਮੀਡੀਆ ਤੇ ਭੌਂਕਦਾ ਹੈ। ਤਾਂ ਮੈਨੂੰ ਐਂ ਲੱਗਦਾ ਵੀ ਜਿਵੇਂ ਬੰਦਾ ਅਪਾਹਿਜ ਹੈ, ਇਹਨੂੰ ਆਪਣੇ ਦਾਇਰੇ ਦੇ ਵਿੱਚ ਰਹਿ ਕੇ ਪ੍ਰਮਾਤਮਾ ਦਾ ਨਾਮ ਲੈਣਾ ਚਾਹੀਦਾ ਕਿ ਹੇ ਪ੍ਰਮਾਤਮਾ, ਇੱਕ ਲੱਤੋਂ ਮੈਂ ਅੰਗਹੀਣ ਹੈ ਤੇ ਮੈਂ ਕਿਸੇ ਤੇ ਵਾਧਾ ਘਾਟਾ ਨਹੀਂ ਬੋਲੂੰਗਾ ਤੇ ਮੇਰਾ ਹੋ ਸਕਦਾ ਉਹਨੇ ਆਉਣ ਵਾਲੇ ਟਾਈਮ ਦੇ ਵਿੱਚ ਕੁਝ ਚੰਗਾ ਹੋ ਜਾਵੇ। ਪਰ ਪੰਜਾਬ ਦੀ ਕੌਮ ਨੂੰ ਭੜਕਾਉਣ ਦਾ ਲਗਾਤਾਰ ਕੰਮ ਬੂਟੇ ਬੰਨੀਓ ਕੀਤਾ ਜਾ ਰਿਹਾ, ਜਿਹੜਾ ਕਿ ਇਹ ਕਤੀੜ ਹੈ, ਮਾਨਸਾ ਜ਼ਿਲ੍ਹੇ ਦੇ ਵਿੱਚ ਦੱਸਿਆ ਜਾ ਰਿਹਾ ਕਿ ਇਹ ਰਹਿੰਦਾ, ਪਰ ਮੈਨੂੰ ਐਂ ਲੱਗਦਾ ਜਿਵੇਂ ਇਹਨੇ ਸਿਕਿਉਰਿਟੀ ਲਈ ਹੈ। ਦੂਜੇ ਪਾਸੇ ਜੇਕਰ ਕਿਸੇ ਜੋਸ਼ੀਲੇ ਸਿੰਘ ਦੇ ਧੱਕੇ ਚੜ ਗਿਆ ਤਾਂ ਇਹਦਾ ਸੋਧਾ ਲੱਗਣਾ ਤੈਅ ਹੈ। ਕਈ ਵਾਰ ਯਾਨੀ ਲੋਕਾਂ ਬੰਨੀਓ ਇਹ ਬਚ ਗਿਆ, ਕਈ ਵਾਰ ਸੋਧਾ ਲੱਗਦਾ ਲੱਗਦਾ ਇਹਦਾ ਬਚ ਗਿਆ, ਔਰ ਆਉਣ ਵਾਲੇ ਟਾਈਮ ਦੇ ਵਿੱਚ ਗਿਆਨੀ ਬੂਟੇ ਨੂੰ ਇਹ ਨਹੀਂ ਪਤਾ ਲੱਗਣਾ ਕਿ ਭਾਈ ਤੇਰਾ ਸੋਧਾ ਕੌਣ ਲਾ ਗਿਆ। ਇਹ ਜ਼ਰੂਰੀ ਨਹੀਂ ਵੀ ਕੋਈ ਬਾਣੇ ਦੇ ਵਿੱਚ ਬਾਣਾਧਾਰੀ ਸਿੰਘ ਤੇਰਾ ਸੋਧਾ ਲਾਊਗਾ, ਹੋ ਸਕਦਾ ਕੋਈ ਸਾਡੇ ਵਰਗਾ ਨੌਜਵਾਨ ਬਿਨਾਂ ਬਾਣੇ ਤੋਂ ਆ ਕੇ ਤੇਰਾ ਸੋਧਾ ਲਾ ਦੇਵੇ। ਮੈਂ ਚਾਹੁੰਦਾ ਕੀ ਹੈ ਕਿ ਪੰਜਾਬ ਦੀ ਜਨਤਾ ਗਲਤ ਰਸਤੇ ਤੇ ਨਾ ਜਾਵੇ। ਇਹ ਘਰੇ ਬੈਠਾ ਇੰਨੇ ਤੀਰ ਛੱਡਦਾ ਕਿ ਪੰਜਾਬ ਦੇ ਲੋਕਾਂ ਦੇ ਵਿੱਚ ਪਾੜ ਪਾ ਦਿਆਂ। ਤੇ Amritpal Singh ਰਿਹਾ ਹੋਣ ਦੀ ਕਿਹੜੀ ਗੱਲ ਹੈ, ਪੰਦਰਾਂ ਵੀਹ ਦਿਨ, ਪੰਦਰਾਂ ਵੀਹ ਦਿਨਾਂ ਦੇ ਵਿੱਚ Amritpal Singh ਰਿਹਾ ਹੋ ਸਕਦੇ ਨੇ, ਜਿਹੜੇ ਹਿਸਾਬ ਦੇ ਨਾਲ ਉਹਨਾਂ ਦੀ ਪਾਰਟੀ ਨੇ ਮੁਹਿੰਮ ਚਲਾਈ ਹੈ। ਕਿਉਂਕਿ ਇਸ ਗੱਲ ਨੂੰ ਆਧਾਰ ਬਣਾਇਆ ਗਿਆ ਕਿ ਜਿਹੜੀ ਪੈਰੋਲ ਮਿਲੀ ਹੈ ਰਸ਼ੀਦ ਨੂੰ, ਉਹ ਵੀ ਐਮਪੀ ਜਿੱਤੇ ਸੀ ਜੇਲ੍ਹ ਦੇ ਵਿੱਚ ਬਹਿ ਕੇ, ਤਾਂ ਹੁਣ ਫਿਰ ਭਾਈ Amritpal Singh ਨੂੰ ਕਿਉਂ ਨਹੀਂ? ਇਹੀ ਦਰਅਸਲ ਉਹਦਾ ਇੱਕ ਹਵਾਲਾ ਦੇ ਕੇ ਗੱਲ ਧਰੀ ਗਈ ਹੈ ਕੋਰਟ ਦੇ ਵਿੱਚ, ਪਟੀਸ਼ਨ ਦੇ ਵਿੱਚ ਇਹ ਲਿਖਿਆ ਹੋਇਆ ਇਮਾਨ ਸਿੰਘ ਖਾਰਾ ਬੰਨੀਓ। ਤਾਂ ਹੁਣ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਮੇਰਾ ਵੀਰ ਵੀਡੀਓ ਨੂੰ ਦੱਬ ਕੇ ਗਰੁੱਪਾਂ ਵਿੱਚ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।
ਵੀਰੋ, ਵੀਡੀਓ ਦੇ ਵਿੱਚ ਤੁਸੀਂ ਸੁਣਿਆ ਕਿ ਬੂਟਾ ਸਿੰਘ ਜਿਹੜਾ ਕਿ ਭਾਈ ਅੰਮ੍ਰਿਤਪਾਲ, ਭਾਈ ਸਰਬਜੀਤ ਸਿੰਘ ਤੇ ਉਹਨਾਂ ਦੀ ਫੈਮਿਲੀ ਦੇ ਬਾਰੇ ਜਿਹੜੀ ਟਿੱਪਣੀ ਕਰ ਰਿਹਾ, ਜੋ ਕਹਿ ਰਿਹਾ ਹੈਗਾ ਵੈ, ਇਹ ਬਿਲਕੁਲ ਬੇਬੁਨਿਆਦ ਹੈਗਾ ਵੈ। ਜਿਸ ਤਰ੍ਹਾਂ ਕਿ ਭਾਈ ਦੇਵਾ ਸਿੱਧੂ ਨੇ ਵੀ ਕਿਹਾ ਕਿ ਇਹ ਜਿਹੜਾ ਵੈ ਗਿਆਨੀ ਕਹਿਲਾਉਣ ਦੇ ਵੀ ਕਾਬਲ ਨਹੀਂ ਹੈਗਾ, ਜੋ ਇਹਦੇ ਕੰਮ ਹੈ ਨਾ, ਇਹਨੂੰ ਕਿਸੇ ਦਿਨ ਸੋਧਾ ਲੱਗ ਜਾਣਾ ਹੈਗਾ ਔਰ ਇਹਨੂੰ ਪਤਾ ਵੀ ਨਹੀਂ ਲੱਗਣਾ ਕਿ ਇਹਨੂੰ ਕਿਹਨੇ ਸੋਧਾ ਲਾਇਆ ਹੈਗਾ ਵੈ, ਇਹ ਹਜੇ ਤੱਕ ਬਚੀ ਜਾਣ ਡਿਆ ਹੈਗਾ ਵੈ। ਇਹ ਉਸ ਬੰਦੇ ਦੇ ਖਿਲਾਫ, ਉਹਦੀ ਫੈਮਿਲੀ ਦੇ ਖਿਲਾਫ ਟਿੱਪਣੀ ਕਰਨ ਡਿਆ ਜਿਹਨੂੰ ਪੂਰਾ ਪੰਜਾਬ ਪਸੰਦ ਕਰਦਾ ਹੈਗਾ ਵੈ। ਵੱਡੇ ਮੱਤਰ ਪੱਧਰ ਦੇ ਉੱਤੇ ਨੌਜਵਾਨਾਂ ਨੇ ਉਹਨੂੰ ਜਿੱਤ ਦਵਾਈ ਹੈਗੀ ਹੈ ਔਰ ਉਹ ਨੌਜਵਾਨੀ ਨੂੰ ਨਸ਼ਿਆਂ ਤੋਂ ਪਾਕ ਕਰਨ ਡਿਆ ਸੀਗਾ, ਇੱਕ ਵਧੀਆ ਤੇ ਚੰਗਾ ਕੰਮ ਕਰਨ ਡਿਆ ਸੀਗਾ। ਔਰ ਹਰ ਕੋਈ ਇਹੀ ਚਾਹੁੰਦਾ ਹੈ ਕਿ ਜਲਦ ਤੋਂ ਜਲਦ ਖਾਲਸਾ ਰਾਜ ਆ ਜਾਏ ਔਰ ਨੌਜਵਾਨੀ ਨੂੰ ਮਹਿਫੂਜ਼ ਕੀਤਾ ਜਾਵੇ, ਉਹਨਾਂ ਨੂੰ ਅੰਮ੍ਰਿਤ ਛਕਾ ਕੇ, ਜਿਹੜਾ ਕਿ ਭਾਈ ਅੰਮ੍ਰਿਤਪਾਲ ਕਰਨ ਡਿਆ ਸੀਗਾ ਬਗੈਰ ਕਿਸੇ ਲਾਲਚ ਤੋਂ, ਕਿਸੇ ਤਮਾ ਤੋਂ, ਸਿਰਫ ਲੋਕਾਂ ਦੇ ਭਲੇ ਵਾਸਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਹਟਾ ਰਿਹਾ ਸੀਗਾ। ਇਸ ਬੰਦੇ ਨੇ ਉਹਦੇ ਉੱਤੇ ਵੀ ਟਿੱਪਣੀ ਕਰਨੇ ਤੋਂ ਬਾਜ਼ ਨਹੀਂ ਰਿਹਾ ਹੈਗਾ। ਇਸ ਲਈ ਉਹ ਦਿਨ ਦੂਰ ਨਹੀਂ ਜਦੋਂ ਇਹਨੂੰ ਸੋਧਾ ਲੱਗ ਜਾਏਗਾ। ਵੀਰੋ, ਤੁਹਾਡਾ ਕੀ ਖਿਆਲ ਹੈ? ਇਸ ਬੂਟਾ ਸਿੰਘ ਨੂੰ, ਜਿਹਨੂੰ ਕਿ ਉਹ ਗੁੱਲਕ ਚੋਰ ਕਹਿ ਰਹੇ ਸੀਗੇ, ਇਹਨੂੰ ਸੋਧਾ ਲੱਗਣਾ ਚਾਹੀਦਾ ਹੈ? ਅਗਰ ਤੁਹਾਡੀ ਰਾਏ ਇਸ ਦੇ ਬਾਰੇ ਜੋ ਵੀ ਹੈਗੀ ਹੈ, ਉਹਨੂੰ ਕਮੈਂਟਸ ਵਿੱਚ ਲਾਜ਼ਮੀ ਦੱਸਿਆ ਜੇ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।